ਦੇ ਮਾਮਲੇ 'ਚ ਪੁਲਿਸ ਨੇ ਤਰਸੇਮ Singh ਨਾਮ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਬਟਾਲੇ ਦੇ ਐਸਐਸਪੀ ਗੁਰਕਿਰਪਾਲ Singh ਨੇ ਦੱਸਿਆ ਕਿ ਦੋਸ਼ੀ ਨੇ ਨਸ਼ੇ ਦੀ ਹਾਲਤ 'ਚ ਇਹ ਕੰਮ ਕੀਤਾ ਸੀ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਸੇ ਪਿੰਡ ਦਾ ਇੱਕ ਤਰਸੇਮ Singh ਪੁੱਤਰ ਸੂਰਤਾ Singh ਮਜ਼੍ਹਬੀ ਵਾਸੀ Bohja ਹੀ, ਜਿਹੜਾ ਕਿ ਇਸਨੇ ਕਾਰਾ ਨਸ਼ੇ ਦੇ ਲੋਰ ਵਿੱਚ, ਜੋ ਉਸਨੇ ਭੰਗ ਦਾ ਨਸ਼ਾ ਕੀਤਾ ਹੋਇਆ ਸੀ, ਸੁੱਖੇ ਦਾ ਕੀਤਾ ਸੀ, ਉਸੇ ਦੇ ਲੋਰ ਦੇ ਵਿੱਚ ਉਹ ਜਦੋਂ ਕਿ ਮਹਾਰਾਜ ਦੇ ਬੀੜ ਦੀ ਸਫਾਈ ਕਰ ਰਿਹਾ ਸੀਗਾ, ਸਿਰ 'ਤੇ ਰੱਖ ਕੇ ਉੱਪਰ ਜਦੋਂ ਨੀਚੇ ਸਫਾਈ ਕਰ ਰਿਹਾ ਸੀ, ਸਲਿੱਪ ਕਰਨ ਕਰਕੇ ਉਹਦਾ ਅੰਗਾਂ ਨੂੰ ਹੱਥ ਪੈ ਗਿਆ, ਜਿਸ ਕਰਕੇ ਇਸ ਦੇ ਕੁਛ ਅੰਗਾਂ ਨੂੰ ਨੁਕਸਾਨ ਪਹੁੰਚਿਆ ਸੀ, ਜਿਸ ਨੇ ਆਪਣਾ ਦੋਸ਼ ਕਬੂਲ ਕਰ ਲਿਆ, ਜਿਹਨੂੰ ਫੜਿਆ ਗਿਆ ਤੇ ਜਿਸ ਨੇ ਆਪਣਾ ਦੋਸ਼ ਕਬੂਲ ਕੀਤਾ ਸੀਗਾ।
ਇਸ ਵਿੱਚ ਪਕੜੇ ਗਏ ਦੋਸ਼ੀ ਤਰਸੇਮ Singh ਨੇ ਆਪਣਾ ਗੁਨਾਹ ਕਬੂਲ ਕਰਦੇ ਹੋਏ ਕਿਹਾ ਕਿ ਉਸ ਤੋਂ ਭਾਰੀ ਗਲਤੀ ਹੋ ਗਈ ਹੈ।
ਮੈਂ ਮਹਾਰਾਜ ਬਹੁਤ ਗਲਤੀ ਕਰ ਬੈਠਾ ਮਹਾਰਾਜ ਜੀ, ਬਹੁਤ ਮੈਂ ਗੁਨਾਹਗਾਰ ਹਾਂ ਮਹਾਰਾਜ ਦਾ। ਤੇ ਮਹਾਰਾਜ ਮੈਂ ਜਾਣ ਬੁੱਝ ਕੇ ਨਹੀਂ ਕੀਤਾ, ਮੇਰੇ ਕੋਲ ਇਸ ਤਰ੍ਹਾਂ ਹੀ ਅਚਾਨਕ ਹੋ ਗਿਆ ਮਹਾਰਾਜ। ਮੈਂ ਸੇਵਾ ਕਰਨ ਲੱਗਾ ਮਹਾਰਾਜ ਜੀ, ਸੇਵਾ ਕਰਕੇ ਜਦੋਂ ਮਹਾਰਾਜ ਅਗਾੜੀ ਦੇ ਪਿਆ ਤਾਂ ਮੈਂ ਘਬਰਾ ਗਿਆ ਵੀ ਹਾਏ ਰੱਬਾ, ਮੇਰੇ ਕੋਲ ਕੀ ਹੋਇਆ, ਇਹ ਗੱਲ ਗਲਤੀ ਬੜੀ ਵੱਡੀ ਹੋਈ ਆ।
30 ਅਗਸਤ ਨੂੰ ਇਹ ਮਾਮਲਾ ਸਾਹਮਣੇ ਆਉਣ ਦੇ ਬਾਅਦ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ Singh ਸਹਿਤ ਕਈ ਹੋਰ Sikh ਸੰਗਠਨਾਂ ਨੇ ਪਿੰਡ ਦਾ ਦੌਰਾ ਕੀਤਾ ਸੀ ਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ Singh ਨੇ ਸਾਰੇ ਗੁਰਦੁਆਰਾ ਪ੍ਰਬੰਧਕਾਂ ਨੂੰ ਸ੍ਰੀ ਗੁਰੂ ਗ੍ਰੰਥ Sahib ਦੀ ਮਰਿਆਦਾ ਕਾਇਮ ਰੱਖਣ ਤੇ ਗੁਰਦੁਆਰਿਆਂ 'ਚ ਸੁਰੱਖਿਆ ਵਿਵਸਥਾ ਕਾਇਮ ਕਰਨ ਦੇ ਆਦੇਸ਼ ਦਿੱਤੇ ਸਨ।